ਤਾਂ ਲੁਧਿਆਣਾ ਦੇ ਸਰਾਫਾ ਬਾਜ਼ਾਰ ਦੇ ਵਿੱਚ ਅਜਿਹਾ ਮਾਮਲਾ ਦੇਖਣ ਨੂੰ ਮਿਲਿਆ, ਜਿੱਥੇ ਕਿ ਇੱਕ ਮਸ਼ਹੂਰ ਪੂਰੀ ਵੇਚਣ ਵਾਲੇ ਦੁਕਾਨਦਾਰ ਦੀ ਨਗਰ ਨਿਗਮ ਦੇ ਇੱਕ ਸਫਾਈ ਕਰਮਚਾਰੀ ਦੇ ਨਾਲ ਲੜਾਈ ਹੋ ਜਾਂਦੀ ਹੈ। ਗੁੱਸੇ ਦੇ ਵਿੱਚ ਆਏ ਸਫਾਈ ਕਰਮਚਾਰੀ ਦੀ ਦੁਕਾਨਦਾਰ ਨਾਲ ਪਹਿਲਾਂ ਬਹਿਸ ਹੁੰਦੀ ਹੈ, ਤਾਂ ਕੁਝ ਸਮੇਂ ਬਾਅਦ ਕੂੜੇ ਦੇ ਨਾਲ ਭਰੀ ਇੱਕ ਗੱਡੀ ਲੈ ਕੇ ਉਹ ਉੱਥੇ ਆਉਂਦਾ ਹੈ ਅਤੇ ਬਾਜ਼ਾਰ ਦੇ ਵਿਚਕਾਰ ਦੁਕਾਨ ਦੇ ਮੂਹਰੇ ਇਸ ਨੂੰ ਉਲਟਾ ਦਿੰਦਾ ਹੈ। ਜਦੋਂ ਦੁਕਾਨਦਾਰ ਨੇ ਇਸ ਦੇ ਉੱਤੇ ਇਤਰਾਜ਼ ਕੀਤਾ ਤਾਂ ਉਸ ਦੇ ਨਾਲ ਗਾਲੀ ਗਲੋਚ ਕੀਤੀ ਗਈ ਅਤੇ ਸ਼ਰਾਬ ਪੀਣ ਤੋਂ ਬਾਅਦ ਉਹ ਸੜਕ ਤੇ ਲੇਟ ਗਿਆ।
ਮੇਰਾ ਅਨੀਸ਼ਪੁਰੀ ਨਿਸ਼ੂ ਹੈ ਜੀ।
ਇਹ ਕਿਹੜੀ ਜਗ੍ਹਾ ਜੀ?
ਇਹ ਸਰਾਫਾ ਬਾਜ਼ਾਰ ਪੈਂਦਾ ਜੀ, ਮਾਲੀਗੰਜ ਚੌਂਕ ਹੈ ਬਿਲਕੁਲ।
ਕੀ ਮਾਮਲਾ ਕੀ ਹੋਇਆ?
ਮਾਮਲਾ ਇਹ ਹੈ ਜੀ, ਇਹਨਾਂ ਦੀ ਪੂਰੀ ਲੱਸੀ ਦੀ ਬੜੀ ਮਸ਼ਹੂਰ ਦੁਕਾਨ ਹੈ ਲੁਧਿਆਣੇ ਦੀ, ਦਲੀਪਾ ਪੂਰੀ ਵਾਲਾ। ਇੱਥੇ ਅੱਜ ਇੱਕ ਸਫਾਈ ਕਰਮਚਾਰੀ ਆਇਆ, ਜਿਹਨੇ ਆ ਕੇ ਇਹਨਾਂ ਕੋਲ ਪਹਿਲਾਂ ਕੋਈ ਸਬਜ਼ੀ ਮੰਗੀ, ਪੂਰੀਆਂ ਮੰਗੀ, ਇਹਨਾਂ ਨੇ ਦੇਤੀਆਂ, ਖਾ ਲੀਆਂ। ਬਾਅਦ ਚੋਂ ਆ ਕੇ ਦਹੀਂ ਮੰਗਿਆ। ਉਹ ਮੁੰਡਾ ਨਵਾਂ ਸੀ, ਉਹਨੂੰ ਪਤਾ ਨਹੀਂ ਸੀ, ਉਹਨਾਂ ਉਹਦੇ ਕੋਲ ਪੈਸੇ ਮੰਗ ਲਏ ਤੇ ਉਹ ਇਸੇ ਗੁੱਸੇ ਦੇ ਵਿੱਚ ਕੂੜੇ ਦਾ ਰੇੜਾ ਭਰ ਕੇ ਲੈ ਕੇ ਆਇਆ, ਬਿਲਕੁਲ ਇਹਨਾਂ ਦੀ ਦੁਕਾਨ ਦੇ ਮੂਹਰੇ ਆ ਕੇ ਸੁੱਟ ਕੇ ਚਲਾ ਗਿਆ।
ਤੇ ਸਿਰਫ ਪੈਸੇ ਮੰਗਣ ਦੇ?
ਸਿਰਫ ਪੈਸੇ ਮੰਗਣ ਕਾਰਨ ਜੀ। ਇਹਦਾ ਕਾਰਪੋਰੇਸ਼ਨ ਦਾ ਮਤਲਬ ਬਿਲਕੁਲ ਧੱਕਾ ਹੀ ਹੋ ਗਿਆ ਕਿ ਜੇ ਕੋਈ ਦੁਕਾਨਦਾਰ ਆਪਦੀ ਰੋਜੀ ਰੋਟੀ ਕਰ ਰਿਹਾ, ਟੈਕਸ ਭਰ ਰਿਹਾ, ਜੇ ਉਹ ਕਿਸੇ ਕੋਲ ਪੈਸੇ ਮੰਗਦਾ ਹੈ ਤੇ ਉਹ ਆ ਕੇ ਡਰਾਉਂਦੇ ਆ ਜੀ। ਹੁਣ ਇਹ ਤੋਂ ਸਾਰਾ ਸ਼ਹਿਰ ਇਹ ਤੋਂ ਖਾ ਕੇ ਜਾਂਦਾ ਜੀ, ਕਾਰਪੋਰੇਸ਼ਨ ਦਾ ਵੀ, ਪੁਲਿਸ ਮੁਲਾਜ਼ਮ ਵੀ। ਬੋਈ ਨੇ ਕਦੇ ਕਿਸੇ ਨੂੰ ਮਨਾ ਨਹੀਂ ਕੀਤਾ। ਇਹ ਥੋੜੀ ਜਿਹੀ ਅੱਜ ਗਲਤੀ ਨਾਲ ਮਨਾ ਕਰਤਾ ਤੇ ਤੁਸੀਂ ਇੱਦਾਂ ਧੱਕਾ ਕਰੋਗੇ?
ਕੂੜਾ ਸਿੱਟ ਗਿਆ।
ਬਿਲਕੁਲ ਜੀ, ਪੂਰਾ ਰੇੜਾ ਭਰ ਕੇ ਸੁੱਟ ਕੇ ਗਿਆ ਜੀ ਔਰ ਬਿਲਕੁਲ ਦੁਕਾਨ ਦੀ ਐਂਟਰੈਂਸ ਦੇ ਉੱਤੇ ਸੁੱਟ ਕੇ ਗਿਆ। ਇਹ ਅੱਜ ਯਾਤਰਾ ਹੈ ਜੀ, ਚਾਰੇ ਪਾਸੇ ਰਸਤਾ ਬੰਦ ਹੋਣਾ, ਇੱਥੋਂ ਹੀ ਲੋਕਾਂ ਨੇ ਆਣਾ ਜਾਣਾ ਆ ਔਰ ਬਿਲਕੁਲ ਚੌਂਕ ਦੇ ਵਿੱਚ ਉਹ ਸੁੱਟ ਕੇ ਗਿਆ ਜੀ।
ਬਿਮਾਰੀਆਂ ਵੀ ਹੋ ਸਕਦੀਆਂ।
ਆਂਦੇ ਦੂਰੋਂ ਦੂਰੋਂ ਬੰਦੇ ਆ ਰਹੇ, ਦੇਖ ਰਹੇ, ਉਹ ਕਹਿੰਦੇ ਇਹ ਲੁਧਿਆਣਾ ਸਮਾਰਟ ਸਿਟੀ ਦਾ ਹਾਲ ਹੈ, ਇਹ ਮੇਨ ਸ਼ਹਿਰ ਦਾ।
ਆਪਣਾ ਕੀ ਨਾਮ ਹੈ ਜੀ?
ਦੁਕਾਨ ਦਾ ਨਾਮ ਦਲੀਪਾ ਹਲਵਾਈ।
ਜੀ, ਤੁਹਾਡਾ ਕੀ ਨਾਮ ਹੈ?
ਦਲੀ ਮੇਰਾ ਨਾਮ ਸੁਰਿੰਦਰ ਕੁਮਾਰ ਹੈ।
ਕੀ ਮਾਮਲਾ ਕੀ ਹੋਇਆ ਇੱਧਰ?
ਮਾਮਲਾ ਕੁਛ ਵੀ ਨਹੀਂ ਹੋਇਆ, ਆਇਆ ਸਬਜ਼ੀ ਲੈ ਲਈ, ਇੱਧਰੋਂ ਦਹੀਂ ਪਵਾ ਲਿਆ, ਮੁੰਡੇ ਨੂੰ ਪਤਾ ਨਹੀਂ ਸੀ ਇਹ ਵੀ ਕਰਮਚਾਰੀ ਹੈਗਾ। ਉਹਨੇ ਦ- ਦਹੀਂ ਨਾ ਕਰੇ ਪੈਸੇ ਮੰਗ ਲਏ, ਬਾਈ ਨੇ ਕੂੜਾ ਸੁੱਟ ਗਿਆ ਇਹ।
ਕੌਣ ਆਇਆ ਸੀ ਕਰਮਚਾਰੀ ਕਿਹੜਾ ਤੁਸੀਂ ਕਹਿ ਰਹੇ ਹੋ?
ਕਰਮਚਾਰੀ ਇਹ ਥਾਪੜਾ ਮੱਲੇ ਕੰਮ ਕਰਦਾ ਜੀ।
ਅੱਛਾ, ਕਿ ਕਾਰਪੋਰੇਸ਼ਨ ਦਾ ਹੈ?
ਹਾਂਜੀ, ਕਾਰਪੋਰੇਸ਼ਨ ਦਾ ਜੀ।
ਤੇ ਇੱਥੇ ਤੁਹਾਡੇ ਕੋਲ ਕੀ ਲੈਣ ਆਏ ਸੀ?
ਲੈਣ ਗਿਆ, ਸਬਜ਼ੀ ਲੈ ਲਈ, ਉਧਰ ਮੁੰਡੇ ਨੇ ਪਾਤੀ, ਉਹਨੂੰ ਜਾਣਦਾ ਸੀਗਾ ਫਰੀ ਤੇ ਇੱਧਰ ਦਹੀਂ ਮੰਗਿਆ, ਦਹੀਂ ਵਾਲਾ ਮੁੰਡਾ ਜਾਣਦਾ ਨਹੀਂ ਸੀਗਾ ਤੇ ਉਹਨੇ ਤੇ ਪੈਸੇ ਮੰਗ ਲਏ ਤੇ ਇੰਨੇ ਆ ਕੇ ਕੂੜਾ ਸੁੱਟ ਗਿਆ।
ਹਾਂ ਹਾਂ ਓਕੇ। ਹਾਂ ਹਾਂ
ਸ਼ਰਾਬ ਪੀਤੀ ਹੋਈ ਹੈਗੀ ਹੈ ਔਰ ਬੇਹੋਸ਼ ਹੋਇਆ ਹੈ।
ਤੇ ਤੁਸੀਂ ਇਹਦੀ ਰਿਪੋਰਟ ਕੀਤੀ ਕਿਤੇ ਨ- ਕਾ- ਨਗਰ ਨਿਗਮ ਨੂੰ ਜਾਂ ਥਾਣੇ?
ਹਾਂ, ਕੀਤੀ ਕੀਤੀ ਹੈ ਤਾਂ ਥਾਣੇ ਥਾਣੇ ਨਹੀਂ ਕੀਤੀ ਹੈਗੀ ਹੈ। ਕੌਂਸਲਰ ਨੂੰ ਬੁਲਾਇਆ ਸੀਗਾ, ਆਪਣਾ ਜਿਹੜਾ ਹੈ ਇੱਧਰ ਦਾ ਨੰਬਰਦਾਰ ਹੈ, ਉਹਨੂੰ ਬੁਲਾਇਆ ਸੀਗਾ।
ਫਿਰ ਤੁਸੀਂ ਕਹਿ ਦਿੱਤਾ ਉਹਨਾਂ ਨੂੰ?
ਹਾਂਜੀ ਹਾਂਜੀ ਹਾਂਜੀ।
ਕੀ ਮੰਗ ਕੀ ਕਰਦੇ ਹੋ?
ਮੰਗੇ ਸਫਾਈ ਕਰਨ ਚ- ਚੱਕੇ ਚੱਕਿਆ ਜਾ, ਸ਼ਾਮ ਦੀ ਕੋਲ ਦੁਕਾਨਦਾਰੀ ਖੜੀ ਖਰਾਬ ਹੁੰਦੀ ਪਈ ਹੈ, ਖਾਣ ਪੀਣ ਦਾ ਕੰਮ ਹੈਗਾ।
ਪਹਿਲੋਂ ਵੀ ਇਹ ਆਂਦਾ ਸੀਗਾ?
ਮੈਂ ਪਹਿਲਾਂ ਕਦੇ ਵੀ ਨਹੀਂ ਦੇਖਿਆ, ਨਹੀਂ ਅਸੀਂ ਕਦੇ ਦੇਖਿਆ ਤਾਂ ਸਾਨੂੰ ਨਹੀਂ ਨਾ ਕਾਹਨੂੰ ਕਰਨੀ ਸੀ।
ਮਤਲਬ ਪੈਸੇ ਮੰਗੇ ਤਾਂ ਇਹਨੇ ਇਹ ਕੰਮ ਕੀਤਾ। ਉਹਨੇ ਕਿਹਾ ਮੈਂ ਪੈਸੇ ਨਹੀਂ ਦੇਣੇ।
ਹਾਂਜੀ ਹਾਂਜੀ। ਚੀਜ਼ ਦੇ- ਪਹਿਲਾਂ ਛੋਲੇ ਵਾਲੇ ਫਰੀ ਮੁੰਡਾ ਜਾਣਦਾ ਸੀ ਪੂਰੀਆਂ ਵਾਲਾ, ਦੂਜਾ ਮੁੰਡਾ ਜਾਣਦਾ ਨਹੀਂ ਸੀ ਕੌਣ ਹੈਗਾ। ਉਹਨੇ ਕਿ ਦਸ ਰੁਪਏ ਦਹੀਂ ਮੰਗਿਆ ਨਾ, ਦਹੀਂ ਦੇ ਪੈਸੇ ਮੰਗ ਲਏ ਤੇ ਇੰਨੇ ਜਾਊਗਾ ਸੁੱਟ ਗਿਆ ਕੂੜਾ, ਸੁੱਟ ਜਿਹੜਾ ਭਰ ਕੇ ਲੈ ਕੇ ਸੁੱਟ ਗਿਆ ਇੱਥੇ।